ਅਖੰਡ ਪਾਠ ਸਾਹਿਬ ਜਾਂ ਸਹਿਜ ਪਾਠ ਕਰਦੇ ਹਾਂ ਜਾਂ ਵੈਸੇ ਹੀ ਗੁਰਬਾਣੀ ਪੜ੍ਹਦੇ ਹਾਂ, ਤੇ ਕਈ ਵਾਰੀ ਆਪਾਂ ਇੱਕ ਸ਼ਬਦ ਸੁਣਦੇ ਹਾਂ, ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨਾ ਆਵੈ, ਗੁਰ ਬਿਨ ਸੁਰਤ ਨਾ ਸਿੱਧ, ਗੁਰੂ ਬਿਨ ਮੁਕਤ ਨਾ ਪਾਵੈ। ਮਹਾਰਾਜ ਨੇ ਇਹਨਾਂ ਪਾਵਨ ਬਚਨਾਂ ਦੇ ਰਾਹੀਂ ਸਾਨੂੰ ਸਮਝਾਇਆ ਬੜਾ ਸੋਹਣਾ ਆ ਵੀ ਸੱਚੇ ਗੁਰੂ ਤੋਂ ਬਿਨਾਂ ਸਮਝ ਨਹੀਂ ਪੈਂਦੀ। ਸਾਨੂੰ ਸੋਝੀ ਦੇਣ ਵਾਲੇ ਹਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ। ਪਰ ਅੱਜ ਦਾ ਸਿੱਖ ਮੜੀਆਂ ਮਸਾਣਾ ਦੇਹਧਾਰੀ ਬਾਬਿਆਂ ਦੇ ਪੈਰਾਂ ਦੇ ਵਿੱਚ ਜਾ ਜਾ ਕੇ ਬਹਿੰਦਾ ਹੈ, ਕਰਮਾਂ ਕਾਂਡਾਂ ਨੂੰ ਪਹਿਲ ਦੇ ਆਧਾਰ ਤੇ ਮੰਨਦਾ ਹੈ। ਗੁਰੂ ਅਰਜਨ, ਸਿਰਫ ਸੰਖੇਪ ਵਿੱਚ ਬੇਨਤੀ ਕਰੂੰਗਾ, ਗੁਰੂ ਅਰਜਨ ਸਾਹਿਬ ਮਹਾਰਾਜ ਦਾ ਇੱਕ ਸਿੱਖ ਹੋਇਆ ਵਾ ਭਾਈ ਜੱਲਣ। ਉਹ ਕੌਮ ਦਾ ਸਿਰ ਕੱਢ ਪ੍ਰਚਾਰਕ ਹੋਏ ਹਨ ਭਾਈ ਜੱਲਣ ਜੀ, ਪਰ ਜਿਹੜੀ ਘਰ ਵਾਲੀ ਸੀ ਨਾ ਉਹਨਾਂ ਦੇ, ਉਹ ਥੋੜੇ ਉਹੋ ਜਿਹੇ ਖਿਆਲਾਂ ਦੇ ਰੂਪ ਵਿੱਚ ਜ਼ਿੰਦਗੀ ਨੂੰ ਬਤੀਤ ਕਰਦੇ ਸਨ ਵੀ ਜਿਨ੍ਹਾਂ ਨੂੰ ਆਪਾਂ ਕਹਿ ਸਕਦੇ ਵੀ ਕਰਮ ਕਾਂਡ। ਧੀ ਦਾ ਆਨੰਦ ਕਾਰਜ ਰੱਖਿਆ ਘਰੇ, ਪਰ ਕਹਿਣ ਲੱਗੀ ਮੈਂ ਟੇਵਾ ਬਣਵਾਉਣਾ ਵਾ। ਪੰਡਤ ਜੀ ਨੂੰ ਬੁਲਾਇਆ ਗਿਆ ਤੇ ਭਾਈ ਜੱਲਣ ਜੀ ਕਹਿਣ ਲੱਗੇ ਵੀ ਵੇਖੋ ਪੰਡਤ ਜੀ, ਟੇਵਾ ਤੇ ਬਣਾ ਦਿਓ, ਪਰ ਇਸ ਗੱਲ ਦੀ ਸ਼ਰਤ ਮੈਂ ਤੁਹਾਡੇ ਤੋਂ ਲੈਣੀ ਹੈ ਲਿਖਵਾ ਕੇ ਵੀ ਟੇਵਾ ਜਿਹੜਾ ਤੁਸੀਂ ਮਿਲਵਾਓਗੇ ਜਾਂ ਜੋ ਕੰਮ ਕਰੋਗੇ, ਪੱਤਰੀ ਵਗੈਰਾ ਜੋ ਤੁਸੀਂ ਪੜ੍ਹੋਗੇ, ਇਹ ਤੋਂ ਬਾਅਦ ਮੇਰੀ ਧੀ ਦੀ ਜ਼ਿੰਦਗੀ ਵਿੱਚ ਕੋਈ ਮੁਸੀਬਤ, ਕੋਈ ਦੁੱਖ ਨਹੀਂ ਆਵੇਗਾ। ਤੇ ਉਹ ਕਹਿਣ ਲੱਗੇ ਮੈਂ ਕਿੱਦਾਂ ਇਹ ਗੱਲ ਲਿਖ ਕੇ ਦੇ ਸਕਦਾ ਵਾਂ। ਸੋ ਗੁਰਮੁਖ ਪਿਆਰਿਓ, ਆਓ ਸ਼ਬਦ ਗੁਰੂ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲੱਗੀਏ, ਐਸੀਆਂ ਚੀਜ਼ਾਂ ਤੋਂ ਆਪਾਂ ਪਰਹੇਜ਼ ਕਰੀਏ ਜਿਹੜੀ ਸਾਨੂੰ ਗੁਰਬਾਣੀ ਤੋਂ ਦੂਰ ਲੈ ਕੇ ਜਾਂਦੀ ਹੈ। ਦੇਹਧਾਰੀ ਭਾਵੇਂ ਉਹ ਸਿੱਖ ਧਰਮ ਦੇ ਵਿੱਚ ਬਾਬੇ ਹੋਣ, ਉਹਨਾਂ ਦਾ ਵੀ ਅਸੀਂ ਖਹਿੜਾ ਛੱਡਣਾ ਵਾ, ਕੋਈ ਜ਼ਰੂਰਤ ਨਹੀਂ ਹੈ ਸਾਡੇ ਕੋਲੇ ਸ਼ਬਦ ਗੁਰ ਪੀਰਾ। ਜਦੋਂ ਸਾਡੇ ਕੋਲੇ ਸ਼ਬਦ ਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਮੌਜੂਦ ਹਨ, ਕੀ ਲੋੜ ਹੈ ਇਹਨਾਂ ਦੇਹਧਾਰੀਆਂ ਦੇ ਮਗਰ ਲੱਗਣ ਦੀ?